ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਤੇ ਪੰਜਾਹ ਹਜ਼ਾਰ ਦਾ ਜੁਰਮਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਮੇਟੀ ਨੇ ਉਸ ਜਥੇ ਨੂੰ ਕੀਤਾ ਹੋਇਆ।
ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਾਇਆ ਗਿਆ ਏ। ਇਸ ਖਬਰ ਬਾਰੇ ਜਾਣਕਾਰੀ ਰੱਖਦੇ ਹੋ ਜੀ ਤੁਸੀਂ?
ਇਹ ਅਖੌਤੀ ਪ੍ਰਚਾਰਕ ਆ, ਇਹ ਸਿਰਫ ਵਿਊ ਲੈਣ ਦਾ ਮਾਰਾ ਇਹ ਐਵੇਂ ਰੌਲਾ ਪਾ ਰਿਹਾ ਵਾ, ਨਾ ਤੇ ਭਾਈ ਸਾਹਿਬ ਦਾ ਹਮਾਇਤੀ ਆ ਇਹ। ਜਿਹੜੇ ਬੰਦੇ ਦਾ ਕਰਕੇ ਇਸ ਨੂੰ ਜੁਰਮਾਨਾ ਹੋਇਆ ਨਾ, ਉਸ ਬੰਦੇ ਨੂੰ ਮੈਂ ਤੁਹਾਡੇ ਸਾਹਮਣੇ ਬਿਠਾਵਾਂਗਾ। ਬਿਨਾਂ ਜਾਣੇ ਗੱਲ ਨੂੰ ਇਹਨਾਂ ਨੇ ਸਪੀਕਰ ਦੇ ਵਿੱਚ ਬੋਲ ਦਿੱਤਾ ਵਾ। ਇਹ ਗੱਲ ਭਾਈ ਸਾਹਿਬ ਜੀ ਸਰਾਸਰ ਝੂਠ ਹੈ। ਜਿਹੜੇ ਇਹਦੇ ਸਹਾਇਕ ਸਾਥੀ ਸੀ ਉਸ ਦਾ ਇਹ ਦੇ ਗਿਆ ਅਸਤੀਫਾ, ਆਪ ਦੇ ਗਿਆ ਉਹਦੇ ਨਾਂ ਤੇ ਲਿਖ ਕੇ। ਜਦੋਂ ਕੈਮਰੇ ਚੈੱਕ ਕੀਤੇ ਗਏ ਉਦੋਂ ਨਿਸ਼ਾਨ ਸਿੰਘ ਦੀ ਫੋਟੋ ਸਾਹਮਣੇ ਆ ਗਈ।
ਕਿਤੇ ਇਹ ਤਾਂ ਨਹੀਂ ਗੱਲ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੋਣ ਦੇ ਨਾਤੇ ਤਮਾਮ ਸਾਰੀਆਂ ਚੀਜ਼ਾਂ ਦੇ ਉੱਪਰ ਪਰਦਾ ਪਾ ਰਹੇ ਹੋ?
ਮੈਂ ਵੀ ਵੋਟਾਂ ਜਿਹੜੀਆਂ ਭਾਈ ਸਾਹਿਬ ਨੂੰ ਪਾਈਆਂ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਠੀਕ ਹੈ, ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਜੁਰਮਾਨਾ ਨਹੀਂ ਕੀਤਾ।
ਹੂੰ।
ਮੈਂ ਤੇ ਇਸ ਨੂੰ ਪ੍ਰਚਾਰਕ ਨਾ ਕਦੀ ਦੇਖਿਆ ਵਾ ਪਹਿਲਾਂ, ਠੀਕ ਹੈ, ਸਾਡੇ ਲਾਗੇ ਧੁੰਨ ਪਿੰਡ ਆ, ਮੈਂ ਤੇ ਇਸ ਨੂੰ ਜਾਣਦਾ ਨਹੀਂ। ਇਹ ਸਿਰਫ ਇੱਕ ਮੁੱਦਾ ਲੱਭਦੇ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਿਆ ਕਿਵੇਂ ਜਾਵੇ। ਵਿਊ ਲੈਣ ਦੇ ਚੱਕਰ ਦੇ ਵਿੱਚ, ਮਸ਼ਹੂਰ ਹੋਣ ਦੇ ਚੱਕਰ ਵਿੱਚ ਇਹਨਾਂ ਨੂੰ ਮੁੱਦਾ ਚਾਹੀਦਾ। ਜਿਹੜੇ ਢਾਡੀ ਕਵੀਸ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਾਰੀ ਉਮਰ ਇਹਨਾਂ ਨੇ ਪਰਿਵਾਰ ਪਾਲੇ ਆ, ਅੱਜ ਉਹਨਾਂ ਦੇ ਉਲਟ ਰਿਟਾਇਰ ਹੋ ਕੇ ਬੋਲੀ ਜਾਂਦੇ। ਗੁਰਪ੍ਰਤਾਪ ਸਿੰਘ ਪਦਮ ਸਾਹਿਬ ਦੱਸਣ ਵੀ ਕਿਹੜੇ ਇਹਨਾਂ ਦੇ ਰਿਸ਼ਤੇਦਾਰਾਂ ਦੀਆਂ ਜ਼ਮਾਨਤਾਂ ਜ਼ਬਤ ਕੀਤੀਆਂ, ਕਾਹਦੇ ਵਿੱਚ ਕੀਤੀਆਂ। ਇਹ ਇੱਕ ਪਖੰਡਵਾਦ ਆ ਸਿਰਫ ਨਾ, ਇਹ ਮਸ਼ਹੂਰੀ ਚਾਹੁੰਦੇ, ਹੋਰ ਕਹਾਣੀ। ਇਹਨਾਂ ਨੇ ਕੌਮ ਦਾ ਬੇੜਾ ਗਰਕ ਇਹਨਾਂ ਨੇ ਕੀਤਾ ਬਸ।
ਹੈਲੋ,
ਖਾਲਸਾ ਫਤਿਹ ਵੀਰ ਜੀ।
ਖਾਲਸਾ ਫਤਿਹ ਜੀ। ਕਵੀਸ਼ਰ ਜਤਿੰਦਰ ਸਿੰਘ ਝਬਾਲ ਗੱਲ ਕਰਦੇ ਹੋ ਜੀ?
ਹਾਂਜੀ ਵੀਰ ਜੀ। ਹਾਂਜੀ ਭਾਜੀ। ਹਾਂਜੀ
ਵੀਰ ਜੀ, ਜਰਨਲਿਸਟ ਰਜਿੰਦਰ ਸਿੰਘ ਗੱਲ ਕਰਦਾ।
ਹਾਂਜੀ ਵੀਰ ਜੀ, ਮੈਂ ਪਛਾਣ ਲਿਆ ਜੀ, ਧੰਨਵਾਦ।
ਜੀ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮਸਲਾ ਹੋਇਆ ਹੈ, ਤਾਂ ਇਸੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਕਰਕੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਾਇਆ ਗਿਆ ਏ।
ਹਾਂਜੀ
ਇਸ ਖਬਰ ਬਾਰੇ ਜਾਣਕਾਰੀ ਰੱਖਦੇ ਹੋ ਜੀ ਤੁਸੀਂ?
ਵੀਰ ਜੀ, ਪੂਰੀ ਜਾਣਕਾਰੀ ਰੱਖਦੇ ਹਾਂ। ਤੁਸੀਂ ਟਾਈਮ ਕੱਢ ਕੇ ਸਵੇਰੇ ਆ ਜਿਓ ਭਾਵੇਂ, ਮੈਂ ਸਬੂਤਾਂ ਦੇ ਆਧਾਰ ਤੇ ਸਾਰੀ ਗੱਲ ਕਰਾਂਗਾ। ਇਹ ਅਖੌਤੀ ਪ੍ਰਚਾਰਕ ਆ, ਇਹ ਸਿਰਫ ਵਿਊ ਲੈਣ ਦਾ ਮਾਰਾ ਇਹ ਐਵੇਂ ਰੌਲਾ ਪਾ ਰਿਹਾ ਵਾ, ਨਾ ਤੇ ਭਾਈ ਸਾਹਿਬ ਦਾ ਹਮਾਇਤੀ ਆ ਇਹ।
ਹੂੰ।
ਠੀਕ ਹੈ, ਤੁਸੀਂ ਸਵੇਰੇ ਆ ਜਿਓ। ਜਿਹੜਾ ਜਿਹੜੇ ਬੰਦੇ ਦਾ ਕਰਕੇ ਇਸ ਨੂੰ ਜੁਰਮਾਨਾ ਹੋਇਆ ਨਾ, ਉਸ ਬੰਦੇ ਨੂੰ ਮੈਂ ਤੁਹਾਡੇ ਸਾਹਮਣੇ ਬਿਠਾਵਾਂਗਾ।
ਨਹੀਂ, ਕੀ ਕਾਰਨ ਇਸ ਤਰ੍ਹਾਂ ਦੱਸ ਦਿਓ, ਔਨ the record ਮੈਂ ਗੱਲ ਕਰ ਰਿਹਾ ਤੁਹਾਡੇ ਨਾਲ।
ਕਾਰਨ ਭਾਈ ਸਾਹਿਬ ਇਹ ਆ ਕਿ ਭਾਈ ਸਾਹਿਬ ਇਹਨਾਂ ਦਾ ਨਾਂ ਕੀ ਆ ਆਪਣਾ, ਚਮਕੌਰ ਸਿੰਘ ਜੀ ਧੁੰਨ।
ਜੀ।
ਇਹਨਾਂ ਨੇ ਬਿਨਾਂ ਜਾਣੇ ਗੱਲ ਨੂੰ ਇਹਨਾਂ ਨੇ ਸਪੀਕਰ ਦੇ ਵਿੱਚ ਬੋਲ ਦਿੱਤਾ ਵਾ
ਹੂੰ
ਕਿ ਇੱਕ ਕਵੀਸ਼ਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਗਿਆ।
ਹੂੰ
ਇਹ ਗੱਲ ਭਾਈ ਸਾਹਿਬ ਜੀ ਸਰਾਸਰ ਝੂਠ ਹੈ। ਸਾਡੇ ਪਿੰਡ ਦਾ ਮੁੰਡਾ ਕਵੀਸ਼ਰ ਆ, ਭਾਈ ਨਿਸ਼ਾਨ ਸਿੰਘ ਝਬਾਲ ਦਾ ਇਹਨੇ ਨਾਂ ਨਹੀਂ ਲਿਆ, ਭਾਈ ਨਿਸ਼ਾਨ ਸਿੰਘ ਝਬਾਲ ਨੂੰ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਹੋਇਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਕਰਕੇ ਉਸ ਨੂੰ ਜੁਰਮਾਨਾ ਕੀਤਾ ਕਿ ਸਾਡੇ ਪਿੰਡ ਦਾ ਮੁੰਡਾ ਇਹਦੇ ਨਾਲ ਕਵੀਸ਼ਰੀ ਕਰਦਾ ਸੀ, ਨਾਲ ਡਿਊਟੀ ਕਰਦਾ ਸੀ।
ਹੂੰ
ਨਿਸ਼ਾਨ ਸਿੰਘ ਇਹ ਚਲੇ ਗਿਆ ਇਹ ਕੈਨੇਡਾ।
ਜੀ।
ਠੀਕ ਹੈ, ਜਿਹੜੇ ਇਹਦੇ ਸਹਾਇਕ ਸਾਥੀ ਸੀ ਉਸ ਦਾ ਇਹ ਦੇ ਗਿਆ ਅਸਤੀਫਾ, ਆਪ ਦੇ ਗਿਆ ਉਹਦੇ ਨਾਂ ਤੇ ਲਿਖ ਕੇ।
ਹੂੰ
ਠੀਕ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨੂੰ ਭਾਈ ਸਾਹਿਬ ਨੂੰ ਫੋਨ ਆਇਆ ਤੇ ਇਸ ਨੇ ਕਿਹਾ ਜੀ ਮੈਂ ਤੇ ਮਰ ਕੇ ਡਿਊਟੀ ਲਈ ਹੈ, ਮੇਰਾ ਤੇ ਟਾਈਮ ਪਾਸ, ਮੇਰੀ ਰੋਜੀ ਰੋਟੀ ਇੱਥੋਂ ਚੱਲਦੀ ਆ, ਮੈਂ ਕਿਉਂ ਅਸਤੀਫਾ ਦੇਵਾਂਗਾ।
ਹੂੰ
ਜਦੋਂ ਇਸ ਗੱਲ ਦੀ ਪੜਤਾਲ ਹੋਈ, ਇਹ ਭਾਈ ਸਾਹਿਬ ਸ੍ਰੀ ਦਰਬਾਰ ਸਾਹਿਬ ਗਏ ਧਰਮ ਪ੍ਰਚਾਰ ਵਿੱਚ, ਇਹਨੇ ਪੜਤਾਲ ਕਰਵਾਈ। ਜਦੋਂ ਪੜਤਾਲ ਹੋਈ, ਜਿੱਥੋਂ ਫੈਕਸ ਹੋਈ ਸੀ ਉਸ ਲੇਡੀ ਨੂੰ ਜਾ ਕੇ ਪੁੱਛਿਆ,
ਹੂੰ
ਉਸ ਲੇਡੀ ਨੇ ਇਹ ਗੱਲ ਕਹੀ ਵੀ ਭਾਈ ਸਾਹਿਬ ਕੈਮਰੇ ਚੈੱਕ ਕਰ ਲੈਂਦੇ ਆ।
ਹੂੰ
ਜਦੋਂ ਕੈਮਰੇ ਚੈੱਕ ਕੀਤੇ ਗਏ ਉਦੋਂ ਨਿਸ਼ਾਨ ਸਿੰਘ ਦੀ ਫੋਟੋ ਸਾਹਮਣੇ ਆ ਗਈ।
ਹੂੰ
ਠੀਕ ਹੈ, ਜਦੋਂ ਇਸ ਦੀ ਪੁੱਛ ਪੜਤਾਲ ਹੋਈ, ਇਹ ਆਪਣੇ ਇੰਸਪੈਕਟਰ ਸਾਹਿਬ ਨੇ ਬਿਆਨ ਲਏ ਇਹਦੇ, ਤੇ ਇਹ ਕੇਸ ਮਹੀਨਾ ਦੋ ਮਹੀਨੇ ਚੱਲਿਆ ਤੇ ਬਾਅਦ ਦੇ ਵਿੱਚ ਇਸ ਨੂੰ ਜੁਰਮਾਨਾ ਹੋਇਆ ਪੰਜਾਹ ਹਜ਼ਾਰ ਰੁਪਈਆ ਕਿ ਇਸ ਨੇ ਅਸਤੀਫਾ ਆਪਣੇ ਕੋਲੋਂ ਲਿਖ ਕੇ ਸਹਾਇਕ ਸਾਥੀ ਦੀ ਡਿਊਟੀ ਖੋਹਣ ਵਾਸਤੇ।
ਤੁਹਾਡੇ ਕਹਿਣ ਦਾ ਸਮੁੱਚਾ ਭਾਵ ਸਮਝਿਆ ਜਾਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਵੀਸ਼ਰ ਨਿਸ਼ਾਨ ਸਿੰਘ ਨੂੰ ਜੁਰਮਾਨਾ ਪੰਜਾਹ ਹਜ਼ਾਰ ਰੁਪਏ ਇਸ ਕਰਕੇ ਕੀਤਾ ਜਾਂਦਾ ਕਿ ਉਹਨਾਂ ਦੇ ਵੱਲੋਂ ਚਾਰ ਸੌ ਵੀਹ ਕੀਤੀ ਜਾਂਦੀ ਹੈ, ਆਪਣੇ ਸਾਥੀ ਦਾ ਅਸਤੀਫਾ ਲਿਖ ਕੇ ਦੇ ਦਿੱਤਾ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ।
ਤੇ ਕਿਤੇ ਇਹ ਤਾਂ ਨਹੀਂ ਗੱਲ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੋਣ ਦੇ ਨਾਤੇ ਤਮਾਮ ਸਾਰੀਆਂ ਚੀਜ਼ਾਂ ਦੇ ਉੱਪਰ ਪਰਦਾ ਪਾ ਰਹੇ ਹੋ?
ਭਾਈ ਸਾਹਿਬ ਵੇਖੋ, ਧਰਮ ਦੀ ਗੱਲ ਆਪਾਂ ਕਰਦੇ ਆ ਨਾ ਜੀ।
ਹੂੰ।
ਮੈਂ ਕਵੀਸ਼ਰ ਜਤਿੰਦਰਪਾਲ ਸਿੰਘ ਝਬਾਲ ਬੋਲਦਾ।
ਠੀਕ ਹੈ, ਮੈਂ ਵੀ ਮੈਂ ਵੀ ਵੋਟਾਂ ਜਿਹੜੀਆਂ ਭਾਈ ਸਾਹਿਬ ਨੂੰ ਪਾਈਆਂ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ।
ਹੂੰ।
ਠੀਕ ਹੈ, ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਜੁਰਮਾਨਾ ਨਹੀਂ ਕੀਤਾ।
ਹੂੰ।
ਝਬਾਲ ਮੇਰਾ ਹਲਕਾ ਹੈ, ਠੀਕ ਹੈ, ਸਾਡਾ ਭਰਾ ਨਾਨਕ ਸਿੰਘ ਝਬਾਲ ਹੈ ਜਿਹਦਾ ਇਹ ਕੇਸ ਹੈ।
ਹੂੰ। ਹੂੰ।
ਭਾਈ ਨਾਨਕ ਸਿੰਘ ਝਬਾਲ ਤੋਂ ਤੁਸੀਂ ਪੁੱਛ ਲਿਓ, ਉਹਦੇ ਨਾਂ ਦਾ ਇਸ ਨੇ ਅਸਤੀਫਾ ਲਿਖਿਆ ਤੇ ਧਰਮ ਪ੍ਰਚਾਰ ਨੂੰ ਇਸ ਨੇ ਭੇਜਿਆ।
ਹੂੰ।
ਚਾਰ ਸੌ ਵੀਹ ਕੀਤੀ ਭਾਈ ਨਿਸ਼ਾਨ ਸਿੰਘ ਝਬਾਲ ਨੇ।
ਜਤਿੰਦਰ ਸਿੰਘ, ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫਿਰ ਚਮਕੌਰ ਸਿੰਘ ਸਿੰਘ ਵਰਗੇ ਜਿਹੜੇ ਨਾਮੀ ਪ੍ਰਚਾਰਕ ਹੈ, ਉਹ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਟੇਜਾਂ ਦੇ ਉੱਪਰ ਖੜ੍ਹ ਕੇ ਖੁੱਲ੍ਹੇਆਮ ਤਰੀਕੇ ਦੇ ਨਾਲ ਬਦਨਾਮ ਕਿਉਂ ਕਰ ਰਹੇ ਆ?
ਭਾਈ ਸਾਹਿਬ ਤੁਸੀਂ ਸਿਆਣੇ ਜੇ,
ਹੂੰ।
ਮੈਂ ਤੇ ਇਸ ਨੂੰ ਪ੍ਰਚਾਰਕ ਨਾ ਕਦੀ ਦੇਖਿਆ ਵਾ ਪਹਿਲਾਂ। ਠੀਕ ਹੈ, ਸਾਡੇ ਲਾਗੇ ਧੁੰਨ ਪਿੰਡ ਆ, ਮੈਂ ਤੇ ਇਸ ਨੂੰ ਜਾਣਦਾ ਨਹੀਂ। ਠੀਕ ਹੈ, ਇਸ ਨੇ ਇਹ ਸਿਰਫ ਇੱਕ ਮੁੱਦਾ ਲੱਭਦੇ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਿਆ ਕਿਵੇਂ ਜਾਵੇ।
ਹੂੰ।
ਇਹ ਸ਼ਹੀਦਾਂ ਦੀ ਭਾਈ ਸਾਹਿਬ ਸੰਸਥਾ ਆ, ਸ਼ਹੀਦਾਂ ਦੀਆਂ ਸੰਸਥਾ ਆ, ਕੁਰਬਾਨੀਆਂ ਦੇ ਕੇ ਸੰਸਥਾ ਬਣੀ ਆ।
ਹੂੰ।
ਠੀਕ ਹੈ, ਕੁਝ ਬੰਦੇ ਵਿੱਚ ਮਾੜੇ ਹੋ ਸਕਦੇ ਆ, ਤੁਸੀਂ ਸਾਰੀ ਸ਼੍ਰੋਮਣੀ ਕਮੇਟੀ ਨੂੰ ਭੰਡੀ ਜਾਂਦੇ ਜੇ, ਧਰਮ ਪ੍ਰਚਾਰ ਨੂੰ ਭੰਡੀ ਜਾਂਦੇ ਜੇ।
ਹੂੰ। ਹੂੰ। ਕੀ ਆਪਣੀ ਸਿੱਖਾਂ ਦੀ ਸਰਮੌਰ ਸੰਸਥਾ ਨੂੰ ਬਦਨਾਮ ਬਦਨਾਮ ਕੀ ਆਪਣੀ ਹੀ ਆਪਣੀ ਹੀ ਸੰਸਥਾ ਨੂੰ ਬਦਨਾਮ ਕਰਨ ਦੇ ਨਾਲ ਮੁਨਾਫਾ ਹੈ ਇਹਨਾਂ ਨੂੰ, ਜਾਂ ਕੋਈ ਇਸ ਚੀਜ਼ ਦੇ ਨਾਲ ਕੀ ਮਨਸ਼ਾਵਾਂ ਸਮਝੀਆਂ ਜਾਣ ਫਿਰ?
ਦੀ ਕਵੀਸ਼ਰ ਵੀ ਇਹੋ ਜਿਹੇ ਹੋ ਕੁਝ ਭਾਈ ਸਾਹਿਬ। ਹਾਂ, ਮੁਨਾਫਾ ਹੀ ਆ ਜੀ।
ਹੂੰ।
ਦੇਖੋ, ਵਿਊ ਲੈਣ ਦੇ ਚੱਕਰ ਦੇ ਵਿੱਚ, ਮਸ਼ਹੂਰ ਹੋਣ ਦੇ ਚੱਕਰ ਵਿੱਚ ਇਹਨਾਂ ਨੂੰ ਮੁੱਦਾ ਚਾਹੀਦਾ। ਜਿਹੜੇ ਢਾਡੀ ਕਵੀਸ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਾਰੀ ਉਮਰ ਇਹਨਾਂ ਨੇ ਪਰਿਵਾਰ ਪਾਲੇ ਆ, ਅੱਜ ਉਹਨਾਂ ਦੇ ਉਲਟ ਰਿਟਾਇਰ ਹੋ ਕੇ ਬੋਲੀ ਜਾਂਦੇ ਆ।
ਹੂੰ। ਕਿਹੜੇ ਲੋਕਾਂ ਦੀ ਗੱਲ ਕਰਦੇ ਹੋ ਤੁਸੀਂ?
ਤੁਸੀਂ ਸਿਆਣੇ ਜੇ, ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ?
ਨਹੀਂ, ਨਾਮ ਲੈ ਦਿਓ ਕਿ ਕਿਹੜੇ ਲੋਕ ਬਦਨਾਮ ਕਰ ਰਹੇ ਆ, ਚਮਕੌਰ ਸਿੰਘ ਦੇ ਸਮੇਤ ਹੋਰ ਲੋਕ।
ਆ ਭਾਈ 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 ਹਰਪਾਲ ਸਿੰਘ ਢੰਡ ਦਾ ਮੈਂ ਵੇਖਣ ਦਿਆ ਸੀ ਵੀਡੀਓ, ਉਹਨਾਂ ਦੇ ਬਿਆਨ ਸੁਣਦਿਆ ਸੀ।
ਹੂੰ।
ਹੋਰ ਵੀ ਕੋਈ ਹੈਗੇ ਆ ਢਾਡੀ, ਗੁਰਪ੍ਰਤਾਪ ਸਿੰਘ ਪਦਮ ਸਾਹਿਬ ਦੱਸਣ ਵੀ ਕਿਹੜੇ ਇਹਨਾਂ ਦੇ ਰਿਸ਼ਤੇਦਾਰਾਂ ਦੀਆਂ ਜ਼ਮਾਨਤਾਂ ਜ਼ਬਤ ਕੀਤੀਆਂ, ਕਾਹਦੇ ਵਿੱਚ ਕੀਤੀਆਂ
ਹੂੰ। ਹੂੰ।
ਇਹਨਾਂ ਨੇ। ਭਾਜੀ ਇਹ ਇੱਕ ਪਖੰਡਵਾਦ ਆ ਸਿਰਫ ਨਾ, ਇਹ ਮਸ਼ਹੂਰੀ ਚਾਹੁੰਦੇ, ਹੋਰ ਕਹਾਣੀ। ਇਹਨਾਂ ਨੇ ਕੌਮ ਦਾ ਬੇੜਾ ਗਰਕ ਇਹਨਾਂ ਨੇ ਕੀਤਾ ਬਸ।
ਧੰਨਵਾਦ ਤੁਹਾਡਾ ਜਾਣਕਾਰੀ ਦੇਣ ਵਾਸਤੇ।
ਠੀਕ ਹੈ।